ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ ਨਿਊਜ਼ ਬੋਏ ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਅੱਜ ਆਪਾਂ ਗੱਲ ਕਰਦੇ ਆ kimmi pawan ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, kimmi pawan ਜਿੱਦਾਂ ਕਿ ਆਪਣੇ ਇੰਸਟਾਗ੍ਰਾਮ ਤੇ ਵੀਡੀਓ ਸ਼ੇਅਰ ਕਰਦੇ ਰਹਿੰਦੇ ਆ ਤੇ ਜਿੱਦਾਂ ਕਿ ਆਪਣੇ YouTube ਤੇ ਜਿੱਦਾਂ ਕਿ ਵਲੋਗ ਵੀ ਸ਼ੇਅਰ ਕਰਦੇ ਆ। ਜਿੱਦਾਂ ਕਿ ਪੰਜ ਛੇ ਦਿਨਾਂ ਤੋਂ ਉਹਨਾਂ ਨੇ ਆਪਣੇ ਚੈਨਲ ਤੇ ਕੋਈ ਵਲੋਗ ਨਹੀਂ ਸ਼ੇਅਰ ਕੀਤਾ ਸੀ ਤੇ ਅੱਜ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਪੋਸਟ ਸ਼ੇਅਰ ਕੀਤੀ ਕਿ ਜਿਸ ਵਿੱਚ ਪਵਨ ਕੈਨੇਡਾ ਜਾ ਰਿਹਾ ਤੇ ਉਹਨਾਂ ਨੇ ਇੱਕ ਵੀਡੀਓ ਵੀ ਸ਼ੇਅਰ ਕੀਤੀ ਜਿਸ ਵਿੱਚ ਕਿਮੀ ਬਹੁਤ ਜ਼ਿਆਦਾ ਇਮੋਸ਼ਨਲ ਦਿਖਾਈ ਦੇ ਰਹੇ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਸਟੋਰੀ ਵੀ ਸ਼ੇਅਰ ਕੀਤੀ ਸੀ ਜਿਸ ਵਿੱਚ ਲਿਖਿਆ ਸੀ, ਮਿਸ you so ਮੱਚ ਪੰਨੇ, ਸੁਪਨਾ ਬਹੁਤ ਮਹਿੰਗਾ ਪੈ ਗਿਆ ਮੈਨੂੰ। ਸੋ ਗਾਇਸ, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਗਾਇਜ਼, ਆਓ ਤੁਹਾਨੂੰ ਦਿਖਾਣੇ ਵੀਡੀਓ। ਗਾਇਜ਼, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਤੇਰੇ ਬਿਨਾਂ ਜੀਣ ਦੀ ਗੱਲ ਬੜੀ ਔਖੀ ਲੱਗਦੀ, ਖਾਰੇ ਹੰਝੂ ਪੀਣ ਦੀ ਗੱਲ ਬੜੀ ਔਖੀ ਦੀ। ਇਹ ਦੂਰੀਆਂ ਮਿਟਾ ਦੇ ਸੋਹਣਿਆ, ਵੇ ਆਜਾ ਛੇਤੀ ਆਵੇ ਸੋਹਣਿਆ, ਨਾ ਜਿੱਦ ਮੁੱਕ ਜਾਵੇ ਸੋਹਣਿਆ, ਵੇ ਆਜਾ ਛੇਤੀ ਆਵੇ ਸੋਹਣਿਆ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਵੀਡੀਓ। ਜਿੱਦਾਂ ਕਿ ਉਸ ਤੋਂ ਬਾਅਦ ਕੁਝ ਕਮੈਂਟ ਆਏ ਸੀ ਜਿਹਦੇ ਵਿੱਚ ਲਿਖਿਆ ਸੀ, ਕੰਗ੍ਰੈਚੁਲੇਸ਼ਨ ਭਾਜੀ, ਫਾਈਨਲੀ ਤੁਸੀਂ ਕਿੰਨੇ ਸਾਲ ਬਾਅਦ ਆਪਣੀ ਸਿਸਟਰ ਨੂੰ ਮਿਲੋਗੇ। ਸੋ ਗਾਇਜ਼, ਉਸ ਤੋਂ ਬਾਅਦ ਹੋਰ ਵੀ ਕਮੈਂਟ ਆਇਆ ਸੀ ਜਿਹਦੇ ਵਿੱਚ ਲਿਖਿਆ ਸੀ ਹਾਰਟ ਟੱਚਿੰਗ। ਸੋ ਗਾਇਜ਼, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਗਾਇਜ਼, ਤੁਹਾਨੂੰ kimmi pawan ਦੀ ਵੀਡੀਓਜ਼ ਤੇ ਵਲੋਗ ਕਿੱਦਾਂ ਲੱਗਦੇ ਆ, ਕਮੈਂਟ ਕਰਕੇ ਜਰੂਰ ਦੱਸਿਓ। ਉਹਨੂੰ ਕਮੈਂਟ ਸੈਕਸ਼ਨ ਵਿੱਚ ਕੰਗ੍ਰੈਚੁਲੇਸ਼ਨ ਜਰੂਰ ਲਿਖਿਓ। ਸੋ ਗਾਇਜ਼, ਅੱਜ ਦੀ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ। ਵਧੀਆ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।